ਨਿਊ ਯਾਦਵਿੰਦਰਾ ਕਾਲਨੀ 'ਚ ਕਾਫੀ ਕੇਸ ਆਏ ਸੀਗੇ ਜੀ, ਤੇ ਇਸ ਤੋਂ ਪਹਿਲਾਂ ਝਿੱਲ ਵਿੱਚ ਆਏ ਸੀਗੇ ਜੀ, ਨਿਊ ਮਹਿੰਦਰਾ ਕਾਲਜ ਕਾਲੋਨੀ ਦੇ ਵਿੱਚ ਆਏ ਸੀ, ਹੋਰ ਪਾਤੜਾਂ ਵਗੈਰਾ ਦੂਜੀ ਜਗ੍ਹਾ ਤੇ ਆਏ ਸੀ। ਪਟਿਆਲੇ ਦੇ ਵਿੱਚ ਕਾਫੀ ਆਏ ਆ ਜੀ। ਇਹਦੇ 'ਚ ਅਸੀਂ ਜਿਹੜਾ ਇਸ ਵਾਰੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਤਾਂ ਸਟੇਟ ਲੈਵਲ ਦੇ ਉੱਤੇ ਮੀਟਿੰਗ ਕਰਕੇ ਜਿਹੜੀ ਹੈਗੀ ਆ ਮਿਨਿਸਟਰਾਂ ਦੇ ਲੈਵਲ ਤੇ ਔਰ ਸੈਕਟਰੀ ਦੇ ਲੈਵਲ ਤੇ ਉਹਨਾਂ ਨੇ ਮੀਟਿੰਗ ਕਰਕੇ ਅਸੀਂ ਸਟੇਟ ਲੈਵਲ ਤੇ ਮੋਨੀਟਰਿੰਗ ਸੈੱਲ ਬਣਾਇਆ, ਹਰ ਜ਼ਿਲ੍ਹੇ ਦੇ ਵਿੱਚ ਬਣਾਇਆ ਜੀ। ਜਿਵੇਂ ਡਿਪਟੀ ਕਮਿਸ਼ਨਰ ਸਾਹਿਬ ਮੇਰੇ ਨਾਲ ਹੈ, ਜਿਹੜੀ ਲੋਕਲ ਬਾਡੀ ਜਿਹੜੇ ਵਾਟਰ ਸਪਲਾਈ ਕਰਦੇ ਆ ਉਹ ਸਾਡੇ ਨਾਲ ਹੈ ਜੀ, ਆਪਣੇ ਦਿੱਤਾ ਜੀ। ਤੇ ਇਹ ਅਸੀਂ ਹੁਣ ਨਾ ਇੱਕ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਕੀਤੀ ਆ, ਕਿਉਂਕਿ ਵਾਟਰ ਸਪਲਾਈ ਇਹਨਾਂ ਨੇ ਕਰਨੀ ਹੈ, ਠੀਕ ਹੈ ਜੀ, ਟੈਸਟਿੰਗ ਇਹਨਾਂ ਨੇ ਕਰਨੀ ਹੈ, ਲੇਕਿਨ ਜਦੋਂ ਕੇਸ ਹੋ ਗਿਆ, ਡਾਇਰੀਆ ਫੈਲ ਗਿਆ, ਫਿਰ ਸਾਡੀ ਜਿਹੜਾ ਹੈ ਸਿਹਤ ਮਹਿਕਮੇ ਦਾ ਕੰਮ ਆਉਂਦਾ, ਫਿਰ ਉਹ ਟੈਸਟਿੰਗ ਕਰਦੇ ਆ, ਅਦਰਵਾਈਜ਼ ਰੂਟੀਨ ਟੈਸਟਿੰਗ ਇਹਨਾਂ ਨੇ ਕਰਨੀ ਹੁੰਦੀ ਹੈ ਸਰ। ਇੱਕ ਤਾਂ ਸੀਗਾ ਵੀ ਜਦੋਂ ਇਹ ਟੈਸਟਿੰਗ ਕਰਨਗੇ, ਜਦੋਂ ਦਾ ਸੈਂਪਲ ਫੇਲ ਹੋ ਗਿਆ, ਪਹਿਲੇ ਹੀ ਜਿਹੜਾ ਹੈਗਾ ਉਹਦੇ 'ਚ ਦੋ ਕੰਮ ਕਰਨੇ। ਇੱਕ ਤਾਂ ਤੁਸੀਂ ਦੇਖ ਰਹੇ ਹੋ ਟੈਂਕਰ ਖੜਾ ਪਿੱਛੇ ਜੀ, alternate source of water supply ਜੀ, ਜੇ ਜਿੱਥੇ ਵੀ ਸੈਂਪਲ ਫੇਲ ਹੋ ਗਿਆ ਉਹਨਾਂ ਨੂੰ ਪਾਣੀ ਦਾ ਸੋਰਸ ਅਲੱਗ ਦੇਣਾ, ਤੇ ਉਹ ਕਲੋਰੀਨ ਦੀਆਂ ਗੋਲੀਆਂ ਵੀ ਦਿੰਦੇ ਹਾਂ ਅਸੀਂ, ਲੇਕਿਨ ਟੈਂਕਰ ਦਾ ਪਾਣੀ ਵੀ ਚੈੱਕ ਕਰਕੇ ਦਿੰਦੇ ਹਾਂ ਉਹਨਾਂ ਨੂੰ, ਉਹ ਵੀ ਟੈਸਟਿੰਗ ਕਰਕੇ ਦਿੰਦੇ ਹਾਂ। ਤੇ ਦੂਜੀ ਗੱਲ ਹੈ ਵੀ ਅਸੀਂ ਜਿਹੜਾ ਫਾਲਟ ਲੱਭਣਾ, ਉਹ ਤੁਸੀਂ ਦੇਖ ਰਹੇ ਹੋ ਵੀ ਹੁਣ 7 ਫੁੱਟ ਡੂੰਘਾ ਪਾਈਪ ਹੈ ਔਰ ਲੋਕ ਕਹਿ ਰਹੇ ਆ ਕਿ ਇਹਨੂੰ ਘੱਟੋ ਘੱਟ ਵੀ 35-40 ਸਾਲ ਹੋ ਗਏ, ਉਹ ਜਗ੍ਹਾ ਜਗ੍ਹਾ ਤੋਂ ਗਲਿਆ ਹੋਇਆ ਤੇ ਉਹਦੀ ਰਿਪੇਅਰ ਕਰਨੀ ਆ, ਲੱਭਣਾ ਕਿੱਥੇ ਆ ਫਾਲਟ, ਫਿਰ ਉਹਨੂੰ ਰਿਪੇਅਰ ਕਰਨਾ। ਤੇ ਅਸੀਂ ਇਹਦਾ ਹੁਣ ਪ੍ਰਪੋਜ਼ਲ ਬਣਾ ਕੇ ਮੈਂ ਭੇਜ ਰਿਹਾ ਹੈਗਾ ਵੀ ਅੰਮ੍ਰਿਤ 2 ਦੇ ਵਿੱਚ ਇਹਨੂੰ ਜਿਹੜਾ ਹੈਗਾ ਇਹ ਸਾਰੇ ਪਾਈਪ ਨਵੇਂ ਪੈਣ ਵਾਲੇ ਆ, 7 ਫੁੱਟ ਡੂੰਘੇ ਆ ਜੀ, ਬਹੁਤ ਔਖੀ ਹੈ ਸਰਵਿਸ ਦੇਣੀ। ਇਹ ਜਦੋਂ ਹੁਣ ਜਿਹੜਾ ਸਾਰਾ 24/7 ਵਾਟਰ ਸਪਲਾਈ ਆਏਗਾ, ਉਹਦੇ ਨਾਲ ਸਾਰੀਆਂ ਲਾਈਨਾਂ ਵੀ ਨਵੀਆਂ ਲੇ ਕਰਾਂਗੇ, ਕਿਉਂਕਿ ਪਾਣੀ ਤਾਂ ਬਹੁਤ ਜ਼ਰੂਰੀ ਹੈ ਜੀ, ਜਿਹੜਾ ਇਹ ਤਾਂ ਜ਼ਿੰਦਗੀ ਦਾ ਆਧਾਰ ਹੈ। ਹੁਣ ਲੋਕ ਖੁਸ਼ ਆ ਵੀ ਠੀਕ ਹੈ, ਹੁਣ ਪਾਣੀ ਸਾਫ਼ ਆ ਰਿਹਾ।
ਵੈਸੇ ਕੀ